ਭਾਵੇਂ ਜਿੰਨੀ ਮਰਜ਼ੀ ਵੱਡੀ ਵੱਡੀ ਪਰੇਸ਼ਾਨੀ ਆਏ, ਚੱਲ
ਜਿੰਨੀ ਵੱਡੀ ਮਰਜ਼ੀ ਪਰੇਸ਼ਾਨੀ ਆ ਜੇ, ਰੱਬ ਦਾ ਨਾਮ ਲੈ ਲਈਦਾ।
ਚੱਲ
ਜੇ ਸਹੀ ਤਰ੍ਹਾਂ ਬੋਲ ਨਹੀਂ ਬੋਲਿਆ ਨਹੀਂ ਜਾਂਦਾ ਸੀ, ਚੱਲਣ ਦੇ ਵਿੱਚ ਹੀ ਸ- ਸਹੀ ਬਣਾ ਦਿੰਦਾ। ਰੱਬ ਨਾਲ ਨਾਰਾਜ਼ਗੀ ਹੁੰਦੀ ਹੈ?
ਜੀ ਚਲੋ ਉਹਨੇ ਪਲਾਨ ਸਾਨੂੰ ਰਹਿਣਾ ਪੈਣਾ। ਚੰਗਾ ਬਣਾਉ ਤਾਂ ਵੀ ਸਾਨੂੰ ਰਹਿਣਾ ਪੈਣਾ, ਜੇ ਮਾੜਾ ਬਣਾਇਆ ਤਾਂ ਵੀ ਸਾਨੂੰ ਰਹਿਣਾ ਪੈਣਾ।
ਤੁਹਾਨੂੰ ਪਤਾ ਹੈ ਤੁਸੀਂ ਦੁਨੀਆ ਦੇ ਸਭ ਤੋਂ ਹਿੰਮਤੀ ਇਨਸਾਨ ਹੋ। ਮੈਂ ਇਸ ਲਈ ਹਿੰਮਤੀ ਬੋਲ ਰਿਹਾ ਤੁਹਾਨੂੰ, ਤੁਸੀਂ ਬਹੁਤ ਸੋਹਣੇ ਵੀ ਹੋ ਅਤੇ ਪਿਆਰੇ ਵੀ ਹੋ, ਹੈਂ। ਤਾਂ ਸਭ ਤੋਂ ਸ- ਹਿੰਮਤੀ ਇਨਸਾਨ ਹੋ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਹੋ ਤੇ ਰੱਬ ਦੀ ਓਟ ਆਸਰੇ ਦੇ ਨਾਲ ਚੱਲਦੇ ਹੋ। ਨਿਤਨੇਮ ਕਰਦੇ ਹੋ ਤੁਸੀਂ, ਰੱਬ ਦਾ ਨਾਮ ਜਪਦੇ ਹੋ। ਮੈਂ ਦੇਖ ਰਿਹਾ ਤੁਸੀਂ ਅੰਮ੍ਰਿਤਧਾਰੀ ਵੀ ਹੋ, ਰੱਬ ਦਾ ਨਾਮ ਰੋਜ਼ਾਨਾ ਲੈਂਦੇ ਹੋ?
ਹਾਂਜੀ।
ਕਿੰਨੇ ਵਜੇ ਉੱਠ ਜਾਂਦੇ ਹੋ?
ਉਹ ਭਾਈ ਜੀ ਕੱਢ ਦਿੱਤਾ, ਹੁਣ ਤਾਂ ਮੋਬਾਈਲ ਮੋਬਾਈਲ ਚਲਾ ਕੇ ਸੁਣ ਲਈਦਾ।
ਹੂੰ। ਮਿੱਟੀ ਦੇ ਨਾਲ ਜੁੜੇ ਹੋ ਤੁਸੀਂ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਅੱਜ ਤੁਹਾਨੂੰ ਦੁਨੀਆ ਦੇ ਸਭ ਤੋਂ ਹਿੰਮਤੀ ਨੌਜਵਾਨ ਨਾਲ ਮਿਲਾਉਣ ਜਾ ਰਿਹਾ। ਇਹ ਹਿੰਮਤੀ ਇਸ ਲਈ ਹੈ ਕਿਉਂਕਿ ਇਹ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾਉਂਦਾ। ਇਹ ਨੌਜਵਾਨ ਚੱਲਣ ਦੇ ਵਿੱਚ ਵੀ ਅਸਮਰਥ ਹੈ ਤੇ ਬੋਲਣ ਦੇ ਵਿੱਚ ਵੀ ਅਸਮਰਥ ਹੈ। ਸਹੀ ਤਰ੍ਹਾਂ ਚੱਲ ਵੀ ਨਹੀਂ ਪਾਉਂਦਾ ਤੇ ਸਹੀ ਤਰ੍ਹਾਂ ਬੋਲ ਵੀ ਨਹੀਂ ਪਾਉਂਦਾ, ਪਰ ਫਿਰ ਵੀ ਦੂਜਿਆਂ ਲਈ ਮਿਸਾਲ ਬਣਿਆ ਹੋਇਆ ਹੈ। ਬਹੁਤੇ ਅਸੀਂ ਦੇਖਦੇ ਹਾਂ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਨਹੀਂ ਹੁੰਦੇ ਜਾਂ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਵੀ ਹੁੰਦੇ ਨੇ, ਉਹ ਵੀ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ, ਪਰ ਇਹ ਨੌਜਵਾਨ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾ ਰਿਹਾ, ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਅੰਮ੍ਰਿਤਧਾਰੀ ਵੀਰ ਹੈ ਅਤੇ ਰੱਬ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ, ਰੱਬੀ ਰੂਹ ਹੈ, ਤਾਂ ਸਭ ਤੋਂ ਹਿੰਮਤੀ ਇਨਸਾਨ ਹੈ। ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਦਿੰਦਾ ਉਸ ਇਨਸਾਨ ਦੀਆਂ, ਉਸ ਨੌਜਵਾਨ ਮੁੰਡੇ ਦੀਆਂ, ਜਿਹੜਾ ਕਿ ਰੱਬ ਦੇ ਵਿਸ਼ਵਾਸ ਦੇ ਵਿੱਚ, ਰੱਬ ਦੀ ਓਟ ਆਸਰੇ ਦੇ ਨਾਲ ਚੱਲਦਾ ਹੈ। ਚਾਹੇ ਸਹੀ ਤਰ੍ਹਾਂ ਬੋਲ ਨਹੀਂ ਪਾਉਂਦਾ, ਨਾ ਹੀ ਸਹੀ ਤਰ੍ਹਾਂ ਚੱਲ ਪਾਉਂਦਾ ਹੈ, ਪਰ ਫਿਰ ਵੀ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾਉਂਦਾ। ਅਰਜਿੰਦਰ, ਜਿਸ ਨੂੰ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ, ਇਹ ਸਰਦਾਰ ਰਜਿੰਦਰ ਸਿੰਘ ਹੈ। ਤਾਂ ਭਾਈ ਸਾਹਿਬ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਜਿੰਦਰ ਜੀ, ਮੈਂ ਦੇਖ ਰਿਹਾ ਤੁਸੀਂ ਸਹੀ ਤਰ੍ਹਾਂ ਚੱਲ ਵੀ ਨਹੀਂ ਪਾਉਂਦੇ, ਨਾ ਸਹੀ ਤਰ੍ਹਾਂ ਬੋਲ ਪਾਉਂਦੇ ਹੋ, ਪਰ ਰੱਬ ਤੇ ਬੜਾ ਵਿਸ਼ਵਾਸ ਹੈ ਤੁਹਾਨੂੰ, ਭਰੋਸਾ ਬੜਾ ਰੱਬ ਦੇ। ਆਉਂਦੇ ਆ ਤੁਸੀਂ ਰੱਬ ਦਾ ਨਾਮ ਲਿਆ, ਰੱਬ ਦਾ ਨਾਮ ਜਪਿਆ ਹੈ। ਹੋਇਆ ਕੀ ਹੈ ਤੁਹਾਨੂੰ ਵੈਸੇ?
ਮੈਂ ਭਾਈ ਬਚਪਨ ਤੋਂ ਇੱਦਾਂ ਹੀ ਹਾਂ ਤੇ ਬਚਪਨ ਤੋਂ
ਹੂੰ।
ਅੱਛਾ ਦਾ। ਹਾਂਜੀ।
ਤੇ ਰਜਿੰਦਰ ਜੀ, ਉਮਰ ਕਿੰਨੀ ਹੋ ਚੱਲੀ ਤੁਹਾਡੀ?
ਮੈਂ ਹੋ ਗਈ ਉਨੱਤੀ ਸਾਲ ਪੜੀ।
ਉਨੱਤੀ ਸਾਲ।
ਹਾਂਜੀ।
ਰਜਿੰਦਰ ਜੀ, ਇਲਾਜ ਨਹੀਂ ਹੋ ਪਾਇਆ ਤੁਹਾਡਾ ਜਾਂ ਕੀ ਵਜ੍ਹਾ ਮੰਨਦੇ ਹੋ?
ਅਸੀਂ ਨਾਲ ਇਲਾਜ ਕਰਾਇਆ, ਇਲਾਜ ਕਰਾਇਆ ਤੇ ਵੱਡੇ ਵੱਡੇ ਡਾਕਟਰਾਂ ਨੂੰ ਵਿਖਾਇਆ, ਕਹਿੰਦਾ ਜੂ ਜੂ ਵੱਡਾ ਹੋਏਗਾ, ਠੀਕ ਹੁੰਦਾ ਜਾਏ।
ਰਜਿੰਦਰ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ। ਤੁਸੀਂ ਵੇਖ ਰਹੇ ਹੋ, ਰਜਿੰਦਰ ਜਿਹੜਾ ਹੈ ਧੂਪ ਵੇਚਦਾ ਹੈ ਤਾਂ ਜਾਂ ਬੱਚਿਆਂ ਦਾ ਸਮਾਨ ਵੇਚਦਾ ਹੈ, ਜਿਸ ਨਾਲ ਇਸ ਨੂੰ ਦਸ ਵੀਹ ਰੁਪਏ ਮਿਲ ਜਾਂਦੇ ਨੇ, ਜਿਸ ਨਾਲ ਇਹ ਆਪਣਾ ਪਰਿਵਾਰ ਚਲਾਉਂਦਾ ਹੈ। ਤਾਂ ਰੋਡ ਦੇ ਉੱਪਰ ਹੀ ਇਸਨੇ ਆਪਣਾ ਇੱਕ ਸੈਟਅਪ ਲਾਇਆ ਹੋਇਆ, ਰੇਹੜੀ ਟਾਈਪ ਸੈਟਅਪ ਲਾਇਆ ਹੋਇਆ, ਪਾਣੀ ਦੀਆਂ ਬੋਤਲਾਂ ਵੇਚਦਾ, ਟੌਫੀਆਂ ਵੇਚਦਾ ਹੈ। ਪਰ ਸਭ ਤੋਂ ਹਿੰਮਤੀ ਹੈ ਯਾਰ, ਨਹੀਂ ਤਾਂ ਥੋੜੀ ਜਿਹੀ ਮੁਸੀਬਤ ਪੈ ਜੇ ਨਾ, ਬੰਦਾ ਹੌਸਲਾ ਹਾਰ ਜਾਂਦਾ, ਹਿੰਮਤ ਹਾਰ ਜਾਂਦਾ। ਪਰ ਰਜਿੰਦਰ ਨੇ ਹਿੰਮਤ ਨਹੀਂ ਹਾਰੀ ਅਤੇ ਨਾ ਹੀ ਦੂਜਿਆਂ ਸਾਹਮਣੇ ਹੱਥ ਫੈਲਾਏ ਹੈ। ਰਜਿੰਦਰ, ਮੈਂ ਦੇਖ ਰਿਹਾ ਬੜੀ ਮਿਹਨਤ ਨਾਲ ਪਰਿਵਾਰ ਚਲਾਉਂਦੇ ਹੋ। ਕੀ ਵੇਚਦੇ ਉੱਥੇ ਤੁਸੀਂ?
ਮੈਂ ਠੰਡੇ ਬੋਲਦਾ ਬੁੱਲਾ ਆਗਾ ਪੱਚੀ ਹੋਰ ਵੀ ਕਈ ਸਮਾਨ ਵੇਚਦੇ ਹਾਂ ਤੇ ਪਰਿਵਾਰ ਦੇ ਵਿੱਚ ਮੁਸ਼ਕਲ ਹੈ ਪਰ।
ਜਦੋਂ ਤੁਸੀਂ ਆਉਂਦੇ ਹੋ, ਕਿੰਨੀਆਂ ਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ? ਰੋਡ ਦੇ ਉੱਪਰ ਟ੍ਰੈਫਿਕ ਵੀ ਹੁੰਦੀ ਹੈ, ਤਾਂ ਤੁਸੀਂ ਆਪਣੀ ਵੀਲ ਚੇਅਰ ਤੇ ਆਉਂਦੇ ਹੋ, ਪਰੇਸ਼ਾਨੀਆਂ ਹੁੰਦੀਆਂ ਨੇ?
ਹਾਂਜੀ। ਹਾਂਜੀ, ਹੁਣ ਤੇ ਕੋਈ ਯਕਦਮ ਅੱਗੇ ਆਉਂਦਾ ਬੇਗ ਪਈ ਘਰੋਂ ਵਾਹਿਗੁਰੂ ਦਾ ਨਾਮ ਲੈ ਕੇ ਨਿਕਲੀ ਦਾ, ਪਰ ਜਿੰਨੀ ਮਰਜ਼ੀ ਵੱਡੀ ਵੱਡੀ ਪਰੇਸ਼ਾਨੀ ਆਏ, ਚੱਲ ਲਈ।
ਜਿੰਨੀ ਵੱਡੀ ਮਰਜ਼ੀ ਪਰੇਸ਼ਾਨੀ ਆ ਜੇ, ਰੱਬ ਦਾ ਨਾਮ ਲੈ ਲਈਦਾ।
ਹਾਂਜੀ, ਚੱਲ ਲਈ ਦਾ।
ਤਾਂ ਰਜਿੰਦਰ ਜੀ, ਨਿਤਨੇਮ ਕਰਦੇ ਹੋ ਤੁਸੀਂ? ਰੱਬ ਦਾ ਨਾਮ ਜਪਦੇ ਹੋ? ਮੈਂ ਦੇਖ ਰਿਹਾ ਤੁਸੀਂ ਅੰਮ੍ਰਿਤਧਾਰੀ ਵੀ ਹੋ। ਰੱਬ ਦਾ ਨਾਮ ਰੋਜ਼ਾਨਾ ਲੈਂਦੇ ਹੋ?
ਹਾਂਜੀ।
ਕਿੰਨੇ ਵਜੇ ਉੱਠ ਜਾਂਦੇ ਹੋ?
ਉਹ ਭਾਈ ਜੀ ਕਰ ਦਿੰਦਾ, ਹੁਣ ਤਾਂ ਮੋਬਾਈਲ 'ਚ ਮੋਬਾਈਲ ਚਲਾ ਕੇ ਸੁਣ ਲਈਦਾ।
ਹੂੰ।
ਮੈਂ ਉਹਦਾ ਪੜ੍ਹਿਆ ਨਹੀਂ ਹੈਗਾ ਨਾ, ਮੈਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ।
ਹੂੰ। ਹੂੰ।
ਮੋਬਾਈਲ ਚਲਾ ਕੇ ਸੁਣ ਲਈਦਾ। ਹਾਂਜੀ।
ਰਜਿੰਦਰ ਜੀ ਬੋਲ ਰਹੇ ਨੇ ਕਿ ਨਾ ਤਾਂ ਮੈਨੂੰ ਪੜ੍ਹਨਾ ਆਉਂਦਾ ਹੈ, ਪਰ ਫਿਰ ਵੀ ਮੋਬਾਈਲ ਤੇ ਰੱਬ ਦਾ ਨਾਮ ਲੈ ਲਈਦਾ, ਰੱਬ ਦੀਆਂ ਜਿਹੜੀਆਂ ਨੇ ਅਰਦਾਸਾਂ ਸੁਣ ਲਈਦੀਆਂ ਨੇ। ਤਾਂ ਰਜਿੰਦਰ ਜੀ, ਪਰੇਸ਼ਾਨੀਆਂ ਤਾਂ ਬਹੁਤ ਨੇ ਜੀਵਨ ਦੇ ਵਿੱਚ ਨਾ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ, ਜੇ ਸਹੀ ਤਰ੍ਹਾਂ ਬੋਲ ਨਹੀਂ ਬੋਲਿਆ ਨਹੀਂ ਜਾਂਦਾ ਸੀ, ਚੱਲਣ ਦੇ ਵਿੱਚ ਹੀ ਸ- ਸਹੀ ਬਣਾ ਦਿੰਦਾ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ?
ਨਹੀਂ ਬਈ, ਉਹਦੇ ਨਾਲ ਗੱਲ ਨਹੀਂ ਆ ਜੀ।
ਹੂੰ
ਜਿੱਦਾਂ ਦਾ ਉਹਨੇ ਬਣਾਇਆ, ਸਾਨੂੰ ਰਹਿਣਾ ਪੈਣਾ। ਜੇ ਚੰਗਾ ਬਣਾਇਆ ਤਾਂ ਵੀ ਸਾਨੂੰ ਰਹਿਣਾ ਪੈਣਾ, ਜੇ ਮਾੜਾ ਬਣਾਇਆ ਤਾਂ ਵੀ ਸਾਨੂੰ ਰਹਿਣਾ ਪੈਣਾ।
ਹੂੰ
ਰਹਿਣਾ ਤਾਂ ਪੈਣਾ ਹੀ ਆ, ਪਰ ਇਹ ਤੇ ਗੱਲ ਆ।
ਕੀ ਬਾਤ ਹੈ ਯਾਰ, ਸੋਚਣ ਵਾਲੀ ਗੱਲ ਹੈ। ਬਹੁਤੇ ਇਨਸਾਨ ਇਹੋ ਜਿਹੇ ਨੇ ਜਿਨ੍ਹਾਂ ਦੇ ਮੁਸੀਬਤਾਂ ਪੈ ਜਾਂਦੀਆਂ ਨੇ ਤੇ ਉਹ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ, ਪਰ ਰਜਿੰਦਰ ਕਹਿੰਦਾ ਕਿ ਮੈਨੂੰ ਰੱਬ ਨਾਲ ਨਾਰਾਜ਼ਗੀ ਨਹੀਂ ਹੈ, ਜਿਹੋ ਜਿਹਾ ਰੱਬ ਨੇ ਬਣਾਇਆ ਹੁਣ ਉਸੇ ਹਾਲ ਦੇ ਵਿੱਚ ਰਹਿਣਾ ਤਾਂ ਪੈਣਾ ਹੀ ਹੈ। ਇਹ ਜੀਵਨ ਹੈ ਜਿਹੜਾ, ਜੀਣਾ ਤਾਂ ਪੈਣਾ ਹੀ ਹੈ। ਤੇ ਜੇ ਮਰੂ ਮਰੂ ਕਰਦੇ ਰਹੀਏ ਤਾਂ ਜੀਵਨ ਦਾ ਜਿਹੜਾ ਇਹ ਸਮਾਂ ਇਹ ਵੀ ਬਰਬਾਦ ਹੋ ਜਾਣਾ। ਤਾਂ ਸੇਧ ਵੀ ਦੇ ਰਿਹਾ ਦੂਜਿਆਂ ਨੂੰ, ਬਾਈ ਹੌਸਲਾ ਨਹੀਂ ਹਾਰਨਾ ਚਾਹੀਦਾ, ਚਾਹੇ ਜਿਹੋ ਜਿਹੇ ਵੀ ਆ, ਜੇ ਉਸ ਰੱਬ ਨੇ ਬਣਾਇਆ ਉਹਦੀ ਰਜ਼ਾ ਦੇ ਵਿੱਚ ਰਹਿਣਾ ਪੈਣਾ। ਪਰਿਵਾਰ ਬਾਰੇ ਜਾਨਣਾ ਚਾਹੁੰਦੇ ਆ ਰਜਿੰਦਰ ਜੀ, ਪਰਿਵਾਰ ਦੇ ਵਿੱਚ ਤੁਹਾਡੇ ਇਲਾਵਾ ਹੋਰ ਕੌਣ ਹੈ?
ਮੈਂ ਮੰਮੀ, ਡੈਡੀ, ਦੋ ਦੋ ਭਰਾ ਤੇ ਇੱਕ ਮੈਂ।
ਹੂੰ ਹੂੰ ਤੇ ਤੁਹਾਡੇ ਮੰਮੀ ਪਾਪਾ ਸਹੀ ਤਰ੍ਹਾਂ ਬੋਲ ਲੈਂਦੇ ਨੇ, ਚੱਲ ਲੈਂਦੇ ਨੇ? ਭਰਾ ਸਹੀ ਨੇ ਤੁਹਾਡੇ ਸਾਰੇ?
ਹਾਂਜੀ, ਉਹ ਸਹੀ ਸਲਾਮਤ ਤੇ ਬਸ ਮੈਂ ਹੀ ਹਾਂ।
ਹੂੰ ਬਚਪਨ ਤੋਂ ਇਸ ਤਰ੍ਹਾਂ ਦੇ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਬਚਪਨ ਤੋਂ ਇੱਥੇ ਹਾਂ।
ਤੇ ਰਜਿੰਦਰ ਜੀ, ਤੁਸੀਂ ਸਹੀ ਤਰ੍ਹਾਂ ਬੋਲ ਨਹੀਂ ਪਾਉਂਦੇ, ਚੱਲ ਨਹੀਂ ਪਾਉਂਦੇ, ਤਾਂ ਸਮਾਨ ਕਿਵੇਂ ਵੇਚਦੇ ਹੋ ਫਿਰ ਤੁਸੀਂ ਆਪਣਾ? ਇਹ ਜਿਵੇਂ ਧੂਫ ਵੇਚਦੇ ਹੋ, ਪਾਣੀ ਦੀਆਂ ਬੋਤਲਾਂ ਵੇਚਦੇ ਹੋ, ਟੌਫੀਆਂ ਵੇਚਦੇ ਹੋ, ਕਿਸ ਤਰ੍ਹਾਂ ਵੇਚਦੇ ਹੋ?
ਉਹ ਭਾਈ ਰੱਬ ਰੱਬ ਪਕਾਈ ਦਿੰਦਾ ਮੈਂ ਮੈਂ ਚਲੋ
ਹੂੰ
ਜਿੱਦਾਂ ਤੁਹਾਨੂੰ ਮੇਰੀ ਗੱਲ ਦੀ ਸਮਝ ਨਹੀਂ ਲੱਗਦੀ, ਉੱਦਾਂ ਉਹਨਾਂ ਨੂੰ ਨਹੀਂ ਲੱਗਦੀ।
ਹੂੰ ਹੂੰ
ਹਾਂ, ਮੈਂ ਕਈ ਵਾਰੀ ਸਹੀ ਤਰ੍ਹਾਂ ਬੋਲ ਵੀ ਪਾਉਂਦਾ ਤਾਂ ਵੀ ਸੁਣਾ ਆਪੇ ਲੈ ਲੈਂਦੇ ਆ।
ਹੂੰ ਹੂੰ
ਹਾਂਜੀ, ਮੈਨੂੰ ਕਹਿੰਦੇ ਆ ਕਿੰਨੇ ਪੈਸੇ, ਮੈਂ ਰੇਟ ਦੱਸ ਦਿੰਦਾ ਇੰਨਾ, ਆਪੇ ਲੈ ਕੇ ਪੈਸੇ ਫੜਾ ਦਿੰਦੇ ਆ।
ਹੂੰ ਤੇ ਰਜਿੰਦਰ ਜੀ, ਤੁਸੀਂ ਦੱਸ ਰਹੇ ਹੋ ਥੋੜੀ ਬਹੁਤੀ ਸਮਝ ਆ ਜਾਂਦੀ ਨੇ ਜਿਹੜੇ ਸਮਾਨ ਲੈਣ ਲਈ ਆਉਂਦੇ, ਜੇ ਥੋੜਾ ਬਹੁਤਾ ਤੁਹਾਡੇ ਇਸ਼ਾਰਿਆਂ ਤੋਂ ਸਮਝ ਜਾਂਦੇ ਨੇ।
ਹਾਂਜੀ ਹਾਂਜੀ।
ਕਿਸ ਵੇਲੇ ਇਸ ਤਰ੍ਹਾਂ ਹੁੰਦਾ ਜੇ ਤੁਹਾਨੂੰ ਬਿਨਾਂ ਪੈਸੇ ਦਿੱਤਿਆਂ ਚੀਜ਼ ਲੈ ਗਏ ਹੁਣ ਤੁਹਾਡੇ ਤੇ, ਤੁਹਾਡੇ ਹਾਲਾਤਾਂ ਨੂੰ ਦੇਖਦੇ ਹੋਇਆ ਕਿਸੇ ਨੇ ਪੈਸੇ ਹੀ ਨਾ ਦਿੱਤੇ ਹੋਣ, ਜਾਂ ਇਹ ਵੀ ਹੋ ਜਾਂਦਾ ਕਿਸ ਵੇਲੇ ਹਾਲਾਤਾਂ ਨੂੰ ਦੇਖਦੇ ਹੋਇਆ ਤਰਸ ਦੇ ਆਧਾਰ ਤੇ ਵੱਧ ਪੈਸੇ ਵੀ ਦੇ ਜਾਂਦੇ ਹੋਣ?
ਕਈ ਵਾਰੀ ਹੁੰਦਾ ਕਿ ਵਾਰੀ ਵੱਧ ਪੈਸੇ ਨੇ ਕਿੰਨਾ ਪਰ ਪੈਸੇ ਵੱਧ ਆ।
ਹੂੰ
ਕਹਿੰਦਾ ਚਲੋ ਕੋਈ ਗੱਲ ਨੀ, ਤੂੰ ਵੇਖ ਲੈ।
ਤਾਂ ਰਜਿੰਦਰ ਵੀਰੇ, ਰੋਜ਼ਾਨਾ ਕਿੰਨੀ ਕੁ ਦਿਹਾੜੀ ਪੈ ਜਾਂਦੀ? ਪਰਿਵਾਰ ਚੱਲ ਜਾਂਦਾ ਇੱਥੋਂ ਤੁਹਾਡਾ, ਰੋਜੀ ਰੋਟੀ ਚੱਲ ਜਾਂਦੀ ਹੈ?
ਪਰੀ ਜੋ ਜੇ ਸਹੀ ਪੁੱਛਣਾ, ਇੱਧਰ ਨਾ ਨਾ ਗਾਹਕ ਨਹੀਂ ਹੈਗਾ। ਜਿਹੜੀ ਬੰਦਾ ਅੱਜ ਅਗਰਬੱਤੀ ਲੈ ਆਇਆ, ਉਹ ਹਫ਼ਤੇ ਬਾਅਦ ਆਇਆ, ਮਹੀਨੇ ਬਾਅਦ ਆਇਆ।
ਹੂੰ
ਹਾਂ, ਉਹ ਖਤਮ ਹੋਏਗਾ ਤੇ ਫਿਰ ਹੀ ਆਏਗਾ ਨਾ।
ਹੂੰ
ਇੰਨਾ ਗਾਹਕ ਨਹੀਂ ਹੈਗਾ ਭਾਈ, ਕਦੀ ਸੌ, ਕਦੀ ਤਿੰਨ ਸੌ, ਬਸ ਇੱਥੋਂ ਤੱਕ ਹੁੰਦਾ।
ਮਤਲਬ ਸੌ ਦੋ ਸੌ ਰੁਪਈਆ ਹੀ ਵੱਟਦੇ ਹੋ ਤੁਸੀਂ ਰੋਜ਼ਾਨਾ ਦਾ।
ਹਾਂਜੀ
ਸਹੀ ਗੱਲ ਹੈ, ਧੂਫ ਜਿਹੜਾ ਹੈ ਮਹੀਨੇ ਬਾਅਦ, ਹਫ਼ਤੇ ਬਾਅਦ ਲੋੜ ਪੈਣੀ ਹੈ, ਤਾਂ ਬੱਚਿਆਂ ਦਾ ਸਮਾਨ ਜਿਹੜਾ ਉਹ ਵੀ ਉਸੇ ਵੇਲੇ, ਬੱਚੇ ਦਾ ਰੋਜ਼ਾਨਾ ਨਹੀਂ ਆਉਂਦੇ ਇੱਧਰ।
ਹਾਂਜੀ। ਆ ਪੈ ਗਿਆ ਭਾਈ, ਉੱਧਰ ਪਿਆ ਹੈ ਦਸ ਰੁਪਏ ਦਾ। ਹਾਂ, ਇਹਦੇ ਵਿੱਚ ਭਾਈ ਤੇਲੀ ਬੱਚੀ ਹੈ, ਤੇਲੀ ਤੋਂ ਬਾਅਦ ਉਸ ਵੱਡਾ ਇਹ ਅੱਧੇ ਕੁ ਭਾਈ ਤੂੰ ਵੀ ਚੁੱਕ ਜਾਂਦੇ ਆ। ਹਾਂ, ਤੇ ਅਲੀ ਸਾਂ ਸਾਡਾ ਹੁੰਦਾ। ਹਾਂ, ਹਜ਼ਾਰ ਰੁਪਏ ਦਾ ਹੀ ਸਮਾਨ ਲਾ ਲਓ ਨਾ, ਬਸ ਤੇਲੀ ਬਾਜੀ ਤੇ ਜੇ ਆਪਾਂ ਸਾਰੇ ਵੇਚਾਂਗੇ ਨਾ, ਫਿਰ ਦਸ ਰੁਪਏ ਬਚਦੇ।
ਤੇ ਰਜਿੰਦਰ ਜੀ, ਮੈਂ ਦੇਖਿਆ ਤੁਸੀਂ ਜਿਹੜੀ ਵੀਲ ਚੇਅਰ ਤੇ ਆਉਂਦੇ ਹੋ, ਇਹ ਆਪ ਲਈ ਹੈ ਫਿਰ ਜਾਂ ਕਿਸੇ ਨੇ ਤੁਹਾਨੂੰ ਦਾਨ ਦੇ ਤੌਰ ਤੇ ਦਿੱਤੀ ਹੋਈ ਹੈ?
ਇਹ ਭਾਈ ਸਰਕਾਰ ਵੱਲੋਂ ਮਿਲੀ। ਹਾਂਜੀ, ਸਰਕਾਰ ਵੱਲੋਂ।
ਕਿਹਨਾਂ ਨੇ?
ਸਰਕਾਰ ਨੂੰ ਦਿੱਤੀ ਉਹ।
ਅੱਛਾ,
ਹਾਂਜੀ।
ਤੇ ਉਹਨਾਂ ਦਾ ਧੰਨਵਾਦ ਕਰਦੇ ਹੋ ਤੁਸੀਂ ਜਿਨ੍ਹਾਂ ਨੇ ਦਿੱਤੀ ਹੈ?
ਹਾਂਜੀ ਸਰ।
ਬੜਾ ਭਲਾ ਹੋਇਆ ਨਾ ਤੁਹਾਡਾ ਵੀ, ਆਉਣਾ ਜਾਣਾ ਆਸਾਨ ਹੋ ਗਿਆ ਥੋੜਾ ਜਿਹਾ ਇਸ ਨਾਲ, ਵੀਲ ਚੇਅਰ ਨਾਲ।
ਹਾਂਜੀ ਹਾਂਜੀ।
ਪਹਿਲਾਂ ਕਿਵੇਂ ਆਉਂਦੇ ਸੀ?
ਪਹਿਲਾਂ ਹੱਥ ਵਾ ਹੱਥ ਵਾ ਸਾਈਕਲ ਹੁਣ।
ਹੱਥ ਵਾਲੇ ਨਾਲ।
ਹਾਂਜੀ।
ਤਾਂ ਹੁਣ ਆਸਾਨ ਹੋ ਗਿਆ ਨਾ ਹੁਣ। ਤਾਂ ਬਾਈ, ਇਹੋ ਜਿਹੇ ਜਿਹੜੇ ਇਨਸਾਨ ਹੈ ਨਾ, ਇਹ ਰੱਬ ਦੀਆਂ ਉਹ ਰੂਹਾਂ ਨੇ, ਜਿਹੜੇ ਰੱਬ ਦੇ ਉਹ ਬੰਦੇ ਨੇ ਜਿਨ੍ਹਾਂ ਦੇ ਦਿਲ ਸਾਫ਼ ਹੁੰਦੇ ਨੇ। ਬਾਈ ਨੂੰ ਕਿਸੇ ਨੇ ਵੀਲ ਚੇਅਰ ਦਿੱਤੀ ਸੀ, ਪਰ ਉਹਦਾ ਅੱਜ ਵੀ ਧੰਨਵਾਦ ਹੈ, ਧੰਨਵਾਦੀ ਉਹਦਾ, ਕਿਉਂਕਿ ਪਹਿਲਾਂ ਆਂਦਾ ਕਿ ਮੈਂ ਹੱਥ ਵਾਲੀ ਵੀਲ ਚੇਅਰ ਤੇ ਆਉਂਦਾ ਸੀ, ਹੁਣ ਜਿਹੜਾ ਇਹ ਵੀਲ ਚੇਅਰ ਦੂਜੀ ਦੇਤੀ ਹੈ, ਜਿਹਦੇ ਨਾਲ ਆਸਾਨੀ ਹੋ ਰਹੀ ਇਹਨੂੰ ਆਉਣ ਦੇ ਵਿੱਚ। ਤਾਂ ਰਜਿੰਦਰ ਜੀ, ਹੁਣ ਜਦੋਂ ਤੁਸੀਂ ਆਉਂਦੇ ਹੋ ਹਨੇਰੇ ਸਵੇਰੇ, ਕਿੰਨੇ ਵਜੇ ਸਵੇਰੇ ਆ ਜਾਂਦੇ ਹੋ ਤੇ ਜਾਂਦੇ ਕਿੰਨੇ ਵਜੇ ਤੇ?
ਮੈਂ ਆਲੂ ਨੂੰ ਸਾਢੇ ਸੱਤ ਵਜੇ
ਹੂੰ
ਮੈਂ ਗਿਆ ਵਜਨ ਮੈਂ ਵਜਨ ਪਹਿਲਾਂ ਨਹੀਂ ਆਇਆ ਨਾ।
ਹੂੰ
ਤੇ ਜਰਾ ਸਾਡੇ ਗਿਆ ਮੈਂ ਤਾਂ ਇੱਥੇ ਪਹੁੰਚ ਜਾਣਾ।
ਤੇ ਰਜਿੰਦਰ ਜੀ, ਮੈਂ ਦੇਖਿਆ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਵੀ ਹੁੰਦੇ ਨਾ, ਤੇ ਬਹੁਤੇ ਜਿਹੜੇ ਨੇ ਤੁਹਾਡੇ ਤੋਂ ਵੀ ਥੱਲੇ ਨਹੀਂ ਹੁੰਦੇ, ਮਤਲਬ ਉਹ ਸਹੀ ਤਰ੍ਹਾਂ ਬੋਲ ਵੀ ਪਾਉਂਦੇ ਨੇ ਜਾਂ ਹੱਥ ਬਾਂਹ ਬਾਂਹ ਟੁੱਟੀ ਹੁੰਦੀ ਹੈ ਜਾਂ ਹੱਥ ਟੁੱਟਾ ਹੁੰਦਾ, ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ। ਤਾਂ ਉਹਨਾਂ ਬਾਰੇ ਕੀ ਵਿਚਾਰ ਨੇ ਤੁਹਾਡੇ?
ਪਰ ਬਿਲਕੁਲ ਵੀ ਸਹੀ ਸੁਣਿਆ ਮੈਨੂੰ, ਜਿਨ੍ਹਾਂ ਦੇ ਹੱਥ ਪੈਰ ਹੈਗੇ ਆ,
ਹੂੰ
ਯਾਰ ਮੈਂ ਨਹੀਂ ਕਹਿੰਦਾ ਮਿਹਨਤ ਨਾ ਕਰੋ, ਮਿਹਨਤ ਕਰੋ। ਹਾਂ, ਜਿਨ੍ਹਾਂ ਦੇ ਹੱਥ ਪੈਰ ਨਹੀਂ ਉਹਨਾਂ ਦਾ ਹੱਕ ਬਣਦਾ, ਉਹਦੇ ਲਈ ਕੋਈ ਕੰਮ ਕਰ ਸਕਦੇ ਹੈਂ। ਜੇ ਹੱਥ ਪੈਰ ਹੈਗੇ ਉਹਨਾਂ ਨੂੰ ਮੈਂ ਕਹਿੰਦਾ ਮਿਹਨਤ ਕਰੋ ਤੇ ਮਿਹਨਤ ਕਰਕੇ ਖਾਓ।
ਤੁਹਾਨੂੰ ਪਤਾ ਹੈ ਤੁਸੀਂ ਦੁਨੀਆ ਦੇ ਸਭ ਤੋਂ ਹਿੰਮਤੀ ਇਨਸਾਨ ਹੋ। ਮੈਂ ਇਸ ਲਈ ਹਿੰਮਤੀ ਬੋਲ ਰਿਹਾ ਤੁਹਾਨੂੰ, ਤੁਸੀਂ ਬਹੁਤ ਸੋਹਣੇ ਵੀ ਹੋ ਅਤੇ ਪਿਆਰੇ ਵੀ ਹੋ, ਹੈਂ। ਤਾਂ ਸਭ ਤੋਂ ਹਿੰਮਤੀ ਇਨਸਾਨ ਹੋ, ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਹੋ ਤੇ ਰੱਬ ਦੀ ਓਟ ਆਸਰੇ ਦੇ ਨਾਲ ਚੱਲਦੇ ਹੋ। ਤਾਂ ਰਜਿੰਦਰ ਵੀਰੇ, ਮੈਂ ਦੇਖਦਾ ਜਿਸ ਵੇਲੇ ਨਾ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ ਤੁਹਾਨੂੰ ਕੋਈ ਸਮਾਨ ਦੇ ਜਾਂਦਾ, ਜਿਵੇਂ ਪੈਕੇਟ ਲੇਜ਼ ਬੱਚਿਆਂ ਵਾਲੇ ਜਾਂ ਧੂਪ ਵੇਚਣ ਵਾਸਤੇ ਦੇ ਜਾਂਦੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹੋ ਤੁਸੀਂ?
ਹਾਂਜੀ, ਕਰਦੇ।
ਹੂੰ
ਇਹ ਸਮਾਨ ਦੇ ਲੈਂਦੇ, ਇਹ ਜੇ ਆਟੇ ਦੇ ਲੈਂਦੇ ਆ, ਆਹ ਬੱਟੀ ਦੇ ਲੈਂਦੇ ਆ।
ਹੂੰ ਹੂੰ
ਉਹਨਾਂ ਦਾ ਧੰਨਵਾਦ ਕਰਦਾ ਮੈਂ। ਰੱਬ ਰੱਬ ਬਹੁਤ ਬਹੁਤ
ਹੂੰ
ਰੱਬ ਜੀ ਉਹਨੂੰ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ੇ।
ਕੀ ਬਾਤ ਹੈ, ਅਸੀਸਾਂ ਤੇ ਦੁਆਵਾਂ ਦਿੰਦੇ ਹੋ ਰੋਜ਼ਾਨਾ ਉਹਨਾਂ ਨੂੰ। ਬਾਈ ਧੰਨਵਾਦੀ ਅਸੀਂ ਵੀ ਉਹਨਾਂ ਦੇ ਜਿਨ੍ਹਾਂ ਨੇ ਵੀਰ ਨੂੰ ਥੋੜਾ ਬਹੁਤ ਸਮਾਨ ਲੈ ਦਿੱਤਾ, ਚਾਹੇ ਧੂਪ ਹੈ, ਚਾਹੇ ਪਾਣੀ ਦੀਆਂ ਬੋਤਲਾਂ, ਚਾਹੇ ਟੌਫੀਆਂ ਦੇ ਡੱਬੇ ਨੇ। ਤੁਹਾਨੂੰ ਬਹੁਤ ਸਾਰੀਆਂ ਦੁਆਵਾਂ ਤੇ ਅਸੀਸਾਂ ਮਿਲ ਜਾਂਦੀਆਂ ਨੇ, ਕਿਉਂਕਿ ਵੀਰ ਰਜਿੰਦਰ ਹੈ, ਸਹੀ ਤਰ੍ਹਾਂ ਬੋਲ ਨਹੀਂ ਪਾਉਂਦਾ, ਚੱਲਣ ਦੇ ਵਿੱਚ ਵੀ ਅਸਮਰਥ ਹੈ, ਪਰ ਤੁਹਾਨੂੰ ਦਿਲੋਂ ਦੁਆਵਾਂ ਦੇ ਰਿਹਾ। ਇਹੋ ਜਿਹੀਆਂ ਦੁਆਵਾਂ ਲੈ ਲੈਣੀਆਂ ਚਾਹੀਦੀਆਂ। ਇਹਨਾਂ ਦਾ ਭਲਾ ਸੋਚਣ ਦੇ ਨਾਲ ਜੇ ਤੁਹਾਨੂੰ ਦੁਆਵਾਂ ਤੇ ਅਸੀਸਾਂ ਮਿਲਦੀਆਂ ਨਾ, ਸਭ ਤੋਂ ਵੱਡਾ ਪੁੰਨ ਹੈ। ਤੇ ਬਾਈ ਆਉਂਦੇ ਜਾਂਦੇ ਆ ਨਾ ਇਸ ਰੋਡ ਤੋਂ, ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਨੇੜੇ ਸੈਲੀਬ੍ਰੇਸ਼ਨ ਮਾਲ, ਬਾਈ ਨੇ ਆਪਣਾ ਸੈਟਅਪ ਲਾਇਆ ਹੈ। ਤਾਂ ਤਸਵੀਰਾਂ ਅਜੇ ਜੀ ਸਾਂਝੀਆਂ ਕਰਦੀ ਬਾਈ ਅਜੇ। ਇਹ ਬਟਾਲਾ ਰੋਡ ਹੈ ਅੰਮ੍ਰਿਤਸਰ ਦਾ। ਤਾਂ ਜੇ ਤੁਸੀਂ ਵੀ ਦੂਰ ਦਰਾਡੇ ਤੋਂ ਆਉਂਦੇ ਹੋ ਨਾ ਬਾਈ ਦੀ ਮਦਦ ਵਾਸਤੇ, ਤਾਂ ਜ਼ਰੂਰ ਇੱਥੇ ਪਹੁੰਚੋ। ਰਜਿੰਦਰ, ਮਦਦ ਦੀ ਲੋੜ ਹੈ ਜਾਂ ਇੱਥੋਂ ਤਾਈਂ ਪਹੁੰਚਣ ਤੇ ਜਦੋਂ ਥੋੜਾ ਬਹੁਤਾ ਸਮਾਨ ਲੈ ਲੈਣ ਉਹ ਕੀ ਰਾਜੀ ਹੋ ਤੁਸੀਂ?
ਭਾਈ ਜਿਹੜਾ ਮਦਦ ਕਰਨਾ ਚਾਹੁੰਦਾ ਉਹ ਮਦਦ ਵੀ ਕਰ ਸਕਦਾ ਹੈ, ਜੇ ਸਮਾਨ ਨੂੰ ਸਮਾਨ ਵੀ ਲੈ ਸਕਦਾ। ਮੈਂ ਭਾਈ ਆਪਣੇ ਮੂੰਹ ਕੁਛ ਨਹੀਂ ਕਹਿ ਸਕਦਾ। ਜੋ ਜੋ ਸੰਗਤ ਦਾ ਦਿਲ ਕਰੇ ਉਹ ਕਰ ਸਕਦੀ ਹੈ।
ਬਹੁਤ ਬਹੁਤ ਧੰਨਵਾਦ ਰਜਿੰਦਰ ਵੀਰੇ, ਤੁਸੀਂ ਹੱਸਦੇ ਰਹੋ, ਹੱਸਦੇ ਰਹੋ ਤੇ ਇਸ ਤਰ੍ਹਾਂ ਹੀ ਦੁਨੀਆ ਦੀ ਮਿਸਾਲ ਬਣੇ ਰਹੋ। ਇਹ ਰਜਿੰਦਰ ਵੀਰ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਬਾਈ ਨੇ ਆਪਣਾ ਸੈਟਅਪ ਲਾਇਆ ਹੈ। ਧੂਪ ਵੇਚਦਾ ਹੈ, ਪਾਣੀ ਦੀਆਂ ਬੋਤਲਾਂ, ਟੌਫੀਆਂ ਵੇਚਦਾ ਹੈ, ਬੱਚਿਆਂ ਲਈ ਛੋਟਾ ਮੋਟਾ ਸਮਾਨ ਵੇਚ ਕੇ ਆਪਣਾ ਰੋਜੀ ਰੋਟੀ ਚਲਾਉਂਦਾ ਹੈ। ਇਹ ਅਪਾਹਿਜ ਜ਼ਰੂਰ ਹੈ, ਪਰ ਇਸ ਦੀ ਸੋਚ ਅਪਾਹਿਜ ਨਹੀਂ ਹੈ, ਦੂਜਿਆਂ ਲਈ ਮਿਸਾਲ ਬਣਿਆ ਹੋਇਆ ਹੈ। ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੀ ਕਿ ਦੁਨੀਆ ਦਾ ਸਭ ਤੋਂ ਹਿੰਮਤੀ ਬੰਦਾ ਬੋਲਿਆ ਜਾਣਾ ਚਾਹੀਦਾ ਇਸ ਨੂੰ, ਕਿਉਂਕਿ ਬਹੁਤੀਆਂ ਬਹੁਤੇ ਦਾ ਜਿਨ੍ਹਾਂ ਦੇ ਮੁਸੀਬਤਾਂ ਪੈਂਦੀਆਂ ਨੇ, ਹਿੰਮਤੀ ਹਾਰ ਜਾਂਦੇ ਨੇ, ਹੌਸਲਾ ਹਾਰ ਜਾਂਦੇ ਨੇ। ਬਾਈ ਦੇ ਬਹੁਤ ਸਾਰੀਆਂ ਮੁਸੀਬਤਾਂ ਨੇ, ਚੱਲਿਆ ਵੀ ਨਹੀਂ ਜਾਂਦਾ, ਬੋਲਿਆ ਵੀ ਨਹੀਂ ਜਾਂਦਾ, ਪਰ ਫਿਰ ਵੀ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਚਲਾ ਰਿਹਾ ਹੈ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਆਉਂਦੇ ਹੋ ਤਾਂ ਬਾਈ ਦਾ ਹੌਸਲਾ ਵਧਾਉਣ ਵਾਸਤੇ ਥੋੜਾ ਬਹੁਤਾ ਤਿਲ ਫੁੱਲ ਸਮਾਨ ਲੈ ਲਓ ਅਤੇ ਜੇ ਤੁਹਾਡੇ ਦਿਲ ਵਿੱਚ ਰਹਿਮ ਹੈ ਜਾਂ ਕੋਈ ਚੀਜ਼ ਦੇਣੀ ਚਾਹੁੰਦੇ ਇਸ ਨੂੰ ਲੈ ਕੇ, ਤਾਂ ਦੁਆਵਾਂ ਤੇ ਅਸੀਸਾਂ ਤੁਹਾਨੂੰ ਮੁਫਤ ਦੇ ਵਿੱਚ ਮਿਲ ਜਾਣੀਆਂ ਨੇ। ਉਮੀਦ ਹੈ ਬਾਈ ਦੇ ਦਿਨ ਵਧੀਆ ਆ ਜਾਣੇ ਆ, ਕਿਉਂਕਿ ਬਹੁਤ ਸਾਰੇ ਰੱਬੀ ਰੂਹਾਂ ਨੇ ਜਿਹੜੀਆਂ ਮਦਦ ਵਾਸਤੇ ਤਿਆਰ ਰਹਿੰਦੀਆਂ ਨੇ ਜਾਂ ਇਹੋ ਜਿਹੇ ਇਨਸਾਨਾਂ ਨੂੰ ਪਿਆਰ ਦਿੰਦੀਆਂ ਨੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।